ਸਤਿ ਸ੍ਰੀ ਅਕਾਲ ਜੀ ਮਿੱਤਰੋ, ਤੁਹਾਡਾ ਆਪਣੇ ਚੈਨਲ ਤੇ Arman Punjabi vlog ਤੇ ਬਹੁਤ ਬਹੁਤ ਸਵਾਗਤ ਹੈ। ਭੂਆ ਜੀ ਬਹੁਤ ਹੀ ਵਧੀਆ ਉਹ ਸੁਣਾਉਂਦੇ ਆ। ਮਿੱਤਰੋ, ਤੁਹਾਨੂੰ ਆਪਣੀ ਭੂਆ ਜੀ ਹੁਣ ਇੱਕ ਪੁਰਾਣੇ ਇਤਿਹਾਸਿਕ ਦਾ ਗੀਤ ਸੁਣਾਉਣ ਲੱਗਦੇ ਆ। ਤੇ ਹੁਣ ਭੂਆ ਜੀ ਕਹਿੰਦੇ ਮੈਂ ਬਾਹਰ ਨਹੀਂ ਸੁਣਾਉਂਦੀ, ਉੱਥੇ ਕਹਿੰਦੀ ਆ ਉਰੇ ਸੁਣਾਉ। ਚਲੋ ਭੂਆ ਜੀ।
ਕੋਠੇ ਚੜ੍ਹ ਕੇ ਵੇਖਦੀ ਕਿਤੇ ਵੀਰ ਨਾ ਆਵੇ ਨੀ ਸਈਓ, ਕਿਤੇ ਵੀਰ ਨਾ ਆਵੇ। ਹੱਥ ਸਿਉਣੇ ਦਾ ਪਿੰਜਰਾ ਵਿੱਚ ਬੁਲਬੁਲ ਤੋਤੇ ਨੀ ਸਈਓ, ਵਿੱਚ ਬੁਲਬੁਲ ਤੋਤੇ। ਕਿੱਥੇ ਬੁਹਾਵਾਂ ਵੀਰ ਨੂੰ, ਕਿੱਥੇ ਬੁਲਬੁਲ ਤੋਤੇ ਨੀ ਸਈਓ, ਕਿੱਥੇ ਬੁਲਬੁਲ ਤੋਤੇ। ਜੁਗ ਸ਼ਾਮ ਵੀਰ ਨੂੰ ਬਾਗੀ ਬੁਲਬੁਲ ਤੋਤੇ ਨੀ ਸਈਓ, ਬਾਗੀ ਬੁਲਬੁਲ ਤੋਤੇ। ਕੀ ਕੁਛ ਖਵਾਵਾਂ ਵੀਰ ਨੂੰ, ਕੀ ਕੁਛ ਬੁਲਬੁਲ ਤੋਤੇ ਨੀ ਸਈਓ, ਕੀ ਕੁਛ ਬੁਲਬੁਲ ਤੋਤੇ। ਚੂਰੀ ਖਵਾਵਾਂ ਵੀਰ ਨੂੰ, ਬਾਗੀ ਮੇਰੇ ਬੁਲਬੁਲ ਤੋਤੇ ਨੀ ਸਈਓ, ਮੇਰੇ ਬੁਲਬੁਲ ਤੋਤੇ।
ਵਾਹ ਜੀ ਵਾਹ, ਬਹੁਤ ਵਧੀਆ ਲੱਗਿਆ ਭੂਆ ਜੀ, thank you ਜੀ, ਧੰਨਵਾਦ। ਹੈਲੋ ਕਰ ਦੋ ਸਾਰਿਆਂ ਨੂੰ। ਇਹ ਕਹਿ ਕਿਵੇਂ ਲੱਗਿਆ ਆਪਣਾ ਪੁਰਾਣਾ ਇਤਿਹਾਸਿਕ ਗੀਤ?
ਕਿਵੇਂ ਲੱਗਾ ਜੀ ਪੁਰਾਣਾ ਇਤਿਹਾਸ, ਪੁਰਾਣੇ ਬਜ਼ੁਰਗ?
ਤੇ ਆਪਾਂ ਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ ਸਾਰਿਆਂ ਨੇ। ਬਹੁਤ ਵਧੀਆ ਜੀ ਮਿੱਤਰੋ, ਆਪਣੀ ਮੰਮੀ ਗਈ ਹੋਈ ਆ ਹੁਣ ਖੇਤ, ਮਾੜਾ ਜਿਹਾ ਕੰਮ ਸੀ। ਤੇ ਹੁਣ ਮੈਂ ਘਰੇ ਹੈਗਾ ਇਕੱਲਾ। ਪੱਖਾ ਬੰਦ ਕਰਕੇ ਪਸ਼ੂ ਨੂੰ ਬੰਦ ਅੰਦਰ ਹੀ, ਕਿਉਂਕਿ ਪਸ਼ੂ ਮੈਂ ਸਵੇਰੇ ਸਵੇਰੇ ਨਵਾਤੇ ਸੀ, ਉੱਥੇ ਬਾਹਰ ਕੀ ਖੜੇ ਆ ਹੁਣ। ਉਹਦਾ ਮੀਂਹ ਭੂਰ ਜੀ ਪਈ ਜਾਂਦੀ ਹੈ, ਇੱਧਰ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਕੋਕੋ ਬੈਠਾ ਹੈ ਤੇ ਇੱਧਰ ਆਪਣੇ ਬਾਗਣੀ ਆ ਗਈ, ਉਹਦਾ ਛਾਈ ਹੋ ਰਹੀ ਆ, ਬਾਹਰ ਹੀ ਖੜੀਆਂ ਰਹਿੰਦੇ ਜੀ। ਕਈ ਵਾਰੀ ਜੇ ਧੁੱਪ ਆ ਗਈ ਆਪਾਂ ਉਹ ਕਰ ਦਾਂਗੇ ਲੋਟ। ਇਹਨਾਂ ਨੂੰ ਇੱਥੇ ਆਪਾਂ ਪਾਣੀ ਪੂਣੀ ਪਿਆਤਾ ਸੀ ਤੇ ਆਪਾਂ ਉੱਧਰ ਖਲ ਪਈ ਪਈ ਹੈ, ਉਹ ਬਾਲਟੀ ਪਈ ਹੈ। ਤੇ ਹੁਣ ਕਹਿ ਰਿਹਾ ਮੰਮੀ ਹੈ ਨਹੀਂ। ਤੇ ਜਿਹੜਾ ਕੱਲ੍ਹ ਆਪਾਂ ਸਬਜ਼ੀਆਂ ਸਾਰੀਆਂ ਤੋੜੀਆਂ ਸੀਗੀਆਂ, ਜਿਹੜੀਆਂ ਆਪਾਂ ਸਬਜ਼ੀਆਂ ਇੱਥੇ ਤੋੜੀਆਂ ਸੀ, ਉਹ ਇਹਨਾਂ ਨੇ ਸਵੇਰ ਤੱਕ ਸਾਰੀਆਂ ਮੁਕਾ ਤੀਆਂ, ਖੁਰਨੀਆਂ ਭਰੀਆਂ ਪਈਆਂ ਸੀ, ਬਾਕੀ ਜਿਹੜੇ ਡਾਣੇ ਰਹਿ ਗਏ ਸੀ ਬਸ, ਊਂ ਤਾਂ ਸਾਰੀਆਂ ਖਾ ਗਈਆਂ ਸੀ ਇਹ ਸਬਜ਼ੀਆਂ। ਤੇ ਮੰਮੀ ਇੱਕ ਦੋ ਵਜੇ ਤੱਕ ਆਊਗੀ। ਹਾਲੇ ਮੈਂ ਕਹਿਣਾ ਖੜੀਆਂ ਰਹਿੰਦੀਆਂ ਕਿਉਂਕਿ ਹਲੇ ਭੂਰ ਜਿਹੀ ਪਈ ਹੁੰਦੀ, ਧੁੱਪ ਹੀ ਤਾਂ ਮਿਲ ਨਿੱਕਾਂ ਦੇ ਚਾਂਸ ਲੱਗ ਨਹੀਂ ਰਹੇ, ਐਵੇਂ ਜਿਹਾ ਹੋ ਰਿਹਾ ਪਿੱਛੋਂ। ਚਲੋ ਫਿਰ ਵੀ ਬੰਨ੍ਹ ਹੀ ਦਿੰਦੇ ਅੰਦਰੇ। ਚਲੋ ਫਿਰ ਆਪਾਂ ਇਹਨਾਂ ਨੂੰ ਅੰਦਰੇ ਬੰਨ੍ਹ ਦਈਏ, ਫਿਰ ਆਪਾਂ ਸਾਰੇ ਕੰਮ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ Arman Punjabi vlog ਤੇ। ਹੋਰ ਦੱਸੋ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਵਧੀਆ। ਆਪਾਂ ਧਰਿਆ ਪਿਆ ਜੀ ਗੁੜ ਉਬਲਣਾ। ਅਰਮਾਨ ਦੇ ਡੈਡੀ ਤੇ ਅਰਮਾਨ ਕਹਿੰਦੇ ਮੰਮੀ, ਅਰਮਾਨ ਕਹਿੰਦੇ ਵੀ ਮੱਠੀਆਂ ਜਾਂ ਗੁਲਗੁਲੇ ਕੁਛ ਵੀ ਬਣਾ ਲਓ ਮੰਮੀ ਮਿੱਠਾ। ਮੀਂਹ ਬਹੁਤ ਪੈ ਰਿਹਾ ਸਵੇਰੇ ਦਾ, ਟਾਈਮ ਹੋ ਗਿਆ ਮੈਨੂੰ ਲੱਗਦਾ ਇੱਕ ਵੱਜ ਗਿਆ। ਤੇ ਕੱਪੜੇ ਆਪਣੇ ਬਹੁਤ ਪਏ ਆ ਧੋਣ ਵਾਲੇ, ਕੁਛ ਆਪਣੇ ਮਸ਼ੀਨ ਤੇ ਪਏ ਆ। ਇਹ ਥੋੜ੍ਹਾ ਜਿਹਾ ਮੀਂਹ ਰੁਕੇ ਸੱਚੀ ਆਪਾਂ ਕੱਪੜੇ ਧੋ ਲਈਏ, ਬਹੁਤ ਜ਼ਿਆਦਾ ਕੱਪੜੇ ਪਏ ਆ। ਮੈਨੂੰ ਕੱਲ੍ਹ ਵੀ ਨਹੀਂ ਧੋਤੇ, ਕੱਲ੍ਹ ਆਪਣੇ ਖੇਤ ਸਕਿਆਂ ਦੇ ਪ੍ਰੋਗਰਾਮ ਸੀ, ਗੁੜੀਆ ਦਾ ਵਿਆਹ ਲੈ ਕੇ ਆਏ ਸੀ, ਉੱਧਰ ਚਲੇ ਗਏ ਸੀ ਆਪਾਂ। ਸ਼ਾਮ ਨੂੰ ਦੋ ਤਿੰਨ ਵਜੇ ਆਏ, ਫਿਰ ਆ ਕੇ ਘਰ ਦੇ ਕੰਮ ਹੋ ਜਾਂਦੇ, ਤੁਹਾਨੂੰ ਪਤਾ ਹੈ ਨਾ। ਸਵੇਰੇ ਦਾ ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਹੁਣ ਵੀ ਪੈ ਰਿਹਾ, ਮੀਂਹ ਦੇ ਵਿੱਚ ਫਿਰਦੇ ਹਾਂ। ਸਵੇਰੇ ਮੈਂ ਸਾਰਾ ਕੰਮ ਧੰਦਾ ਕਰਕੇ ਇਹ ਬੈਠਾ ਆਪਣਾ ਕੋਕੋ, ਕੋਕੋ ਨੂੰ ਪਤਾ ਨੀ ਰੋਟੀ ਨਹੀਂ ਖਾਧੀ ਅੱਜ। ਸਵੇਰੇ ਆਪਾਂ ਨਹਾਉਣ ਤੋਂ ਪਹਿਲਾਂ ਤੂੜੀ ਪਾਤੀ ਸੀ ਮੈਂ, ਠੀਕ ਹੈ ਜੀ। ਮੱਝਾਂ ਆਪਣੀਆਂ ਨਹਾ ਰਹੀਆਂ, ਦੇਖੋ ਜੀ। ਆਪਣਾ ਖਲੀ ਵੀ ਨਹਾ ਰਿਹਾ, ਦੇਖੋ ਮੋਟੂ ਜਿਹਾ, ਸਾਡਾ ਮੋਟੂ ਜਿਹਾ ਨਹਾ ਰਿਹਾ ਨਾ ਖਲੀ। ਪੁੱਛਾਂ ਮਾਰ ਮਾਰ ਕੇ ਮੰਮੀ ਨੇ ਆਪਣਾ ਗੋਹਾ ਜਮਾਤਾ ਜੀ। ਤੇ ਮੀਂਹ ਖੜਦੇ ਜਾਂਦਾ ਹੈ, ਕੱਪੜੇ ਆਪਣੇ ਦੇਖੋ ਕਿੰਨੇ ਪਏ ਆ ਜੀ। ਤੇ ਜਦੋਂ ਐਂ ਜੇ ਲੱਗਦਾ ਵੀ ਹੁਣ ਆਪਾਂ ਕੰਮ ਕਰ ਲਾਂਗੇ, ਬਾਹਰ ਆ ਜਾਂਗੇ, ਉਦੋਂ ਮੀਂਹ ਸ਼ੁਰੂ ਦੁਬਾਰੇ ਹੋ ਜਾਂਦਾ। ਤੁਹਾਨੂੰ ਦੂਸਰੇ ਲੋਟ ਕੈਮਰਾ ਕਰਕੇ ਦਿਖਾਉਣੇ। ਇਹ ਆਪਣਾ ਖਲੀ ਰਾਮ ਨਾ ਖਲੀ, ਦੇਖੋ ਜੀ ਸਾਡੇ ਖਲੀ ਲਿਬੇੜਿਆ ਪਿਆ ਵਿਚਾਰਾ ਗੋਹੇ ਨਾਲ। ਹੁਣ ਥੋੜ੍ਹਾ ਜਿਹਾ ਰੁਕ ਗਿਆ। ਕੱਪੜੇ ਆਪਣੇ ਬਹੁਤ ਪਏ ਆ ਧੋਣ ਵਾਲੇ, ਜੇ ਥੋੜ੍ਹਾ ਜਿਹਾ ਰੁਕੇ ਤਾਂ ਆਪਾਂ ਕੱਪੜੇ ਧੋਈਏ। ਤਾਂ ਬਾਹਰ ਆ ਮਸ਼ੀਨ, ਕਈ ਵਾਰ ਨਾ ਮੈਨੂੰ ਇੱਕ ਦੋ ਵਾਰੀ ਕਰੰਟ ਜਿਹਾ ਆ ਜਾਂਦਾ ਇਹਦੇ ਵਿੱਚ, ਜੇ ਮੈਂ ਪਾ ਤਾ ਖੈਰ ਐਂ ਵੀ ਦਿੰਦੀ ਹਾਂ, ਫਿਰ ਮੈਨੂੰ ਜਦੋਂ ਵਿੱਚੋਂ ਕੱਢਦੇ ਔਖਾ ਹੋ ਜਾਂਦਾ, ਇਸ ਕਰਕੇ ਥੋੜ੍ਹਾ ਦੇਖਣਾ ਪੈਣਾ। ਦੇਖੋ ਜੀ, ਦੇਖੋ ਜੀ ਆਪਣੇ ਘੁੱਗੀਆਂ ਬੈਠੀਆਂ ਠੰਡ ਦੇ ਵਿੱਚ, ਉੱਪਰ ਮੌਜ ਨਾਲ ਬੈਠੀਆਂ ਵਿਚਾਰੀਆਂ, ਐਂ ਤਾਂ ਠੰਡ ਲੱਗੀ ਜਾਂਦੀ ਹੋਵੇ ਉਹਨਾਂ ਨੂੰ। ਤੇ ਕੱਲ੍ਹ ਆਪਣੇ ਕੱਪੜੇ ਨਹੀਂ ਧੋਤੇ ਗਏ, ਕੱਲ੍ਹ ਆਪਣੇ ਸਕਿਆਂ ਦੇ ਸੀਗਾ, ਮਤਲਬ ਸ਼ਰੀਕੇ ਚੋਂ ਗੁੜੀਆ ਦਾ ਵਿਆਹ ਲੈ ਕੇ ਆਉਣਾ ਸੀ, ਉੱਥੇ ਪ੍ਰੋਗਰਾਮ ਸੀਗਾ। ਕੱਲ੍ਹ ਆਪਣੇ ਫਿਰ ਟਾਈਮ ਨਹੀਂ ਲੱਗਿਆ ਕੱਪੜੇ ਧੋਣ ਦਾ, ਇਸ ਕਰਕੇ ਕੱਲ੍ਹ ਇਕੱਠੇ ਹੋ ਗਏ। ਬਸ ਇੱਕ ਦਿਨ ਨਾ ਧੋਤੇ ਜਾਣ ਤਾਂ ਕੱਪੜੇ ਬਹੁਤ ਜ਼ਿਆਦਾ ਹੋ ਜਾਂਦੇ ਨੇ।
ਮੈਂ ਹੁਣ ਗੋਹਾ ਕੱਢਦਾ, ਗੋਹਾ ਕਰਤਾ ਮੱਝ ਨੇ। ਸਾਰੇ ਆਪਣੇ ਪੌਦੇ ਨਹਾ ਲਏ ਹੋਈ ਇਸ਼ਨਾਨ ਕਰ ਰਹੇ ਨੇ। ਤੇ ਇੱਧਰ ਆਪਣਾ ਮੈंने ਗੁੜ ਧਰਿਆ ਸੀਗਾ। ਆਪਾਂ ਬਣਾਵਾਂਗੇ ਜੀ ਕੁਛ ਮਿੱਠਾ। ਮਾਈ ਗੋਡ, ਚਲ ਹੁਣ ਠੰਡਾ ਹੋ ਜਾਣ ਦਿਓ, ਫਿਰ ਆਪਾਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਾਂਗੇ ਕੀ ਬਣਾਵਾਂਗੇ। ਜੋ ਕੁਛ ਕਹਿਣਗੇ ਉਹ ਬਣਾ ਕੇ ਖਵਾ ਦਾਂਗੇ ਭਾਈ ਤੁਹਾਨੂੰ ਸਾਰੇ ਜਾਣੇ, ਤੁਸੀਂ ਵੀ ਛਕਣਾ। ਠੀਕ ਹੈ ਜੀ, ਸਾਰੇ ਜਾਣੇ ਨਾਲ ਬਣੇ ਰਿਹਾ ਕਰੋ ਵੀਡੀਓ। ਸਰਦਾਰ ਜੀ ਦੀ ਛੁੱਟੀ ਲੈਣੀ ਪਈ, ਬਹੁਤ ਜ਼ਿਆਦਾ ਮੀਂਹ ਸੀ ਸਵੇਰੇ, ਇਸ ਕਰਕੇ ਅੱਜ ਘਰੇ ਰਹਿ ਪਏ। ਤੇ ਅਰਮਾਨ ਵੀ ਅੰਦਰ ਬੈਠੇ, ਮੈਂ ਤਾਂ ਕੱਪੜਿਆਂ ਤੇ ਬਹਿੰਦੀ ਹਾਂ, ਕਿਸੇ ਦੇ ਕੱਪੜੇ ਸਿਲਾਈ ਕਰਕੇ ਦੇਣੇ ਸੀ। ਅਰਮਾਨ ਦੇਖ ਰਿਹਾ ਟੀਵੀ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਜਿਹੜਾ ਗੁੜ ਉਬਾਲਿਆ ਸੀ ਉਹਦਾ ਆਪਾਂ ਆਟਾ ਗੁੰਨ ਲਿਆ, ਮੱਠੀਆਂ ਵਾਸਤੇ ਆਟਾ ਗੁੰਨਿਆ ਜੀ ਥੋੜ੍ਹਾ ਜਿਹਾ। ਠੀਕ ਹੈ ਜੀ। ਤੇ ਆਪਾਂ ਤੇਲ ਚੱਕ ਲਿਆ ਜੀ ਅੰਦਰੋਂ। ਤੇ ਹੁਣ ਤੁਹਾਨੂੰ ਮੱਠੀਆਂ ਬਣਾਵਾਂਗੇ। ਇੱਕ ਤਾਂ ਕਹਿੰਦੇ ਮੱਠੀਆਂ ਬਣਾ ਕੇ ਦਿਓ ਮੰਮਾ, ਥੋੜ੍ਹੀਆਂ ਜਿਹੀਆਂ ਮੱਠੀਆਂ ਖਾਣੀਆਂ, ਤੇ ਇੱਕ ਬਣਾ ਕੇ ਦਿਓ ਗੁਲਗੁਲੇ। ਇਹ ਹੋ ਗਿਆ ਜੀ ਆਪਣਾ ਗੁਲਗੁਲਿਆਂ ਦਾ ਆਟਾ ਤਿਆਰ। ਗੁੰਨਦੇ ਸਮੇਂ ਆਪਾਂ ਤੋਂ ਵੀਡੀਓ ਨਹੀਂ ਬਣਾਈ ਗਈ। ਠੀਕ ਹੈ ਜੀ। ਤੇ ਇਹਦੇ ਵਿੱਚ ਬਣਾਵਾਂਗੇ, ਸਾਰੇ ਜਣੇ ਨਾਲ ਬਣੇ ਰਹਿਣਾ। ਤੇ ਹੁਣ ਦਿਖਾਉਣੇ ਆਪਾਂ ਬਾਹਰ, ਥੋੜ੍ਹਾ ਥੋੜ੍ਹਾ ਮੀਂਹ ਘਟ ਗਿਆ ਜੀ। ਐਂ ਤਾਂ ਪਈ ਜਾਂਦਾ ਵੀ ਉਂਕਣੀਆਂ ਡਿੱਗੀ ਜਾਂਦੀਆਂ, ਪਰ ਜਮਾ ਨਹੀਂ ਬੰਦ ਹੋਇਆ। ਤੇ ਮੱਝਾਂ ਨੂੰ ਪਾਤੀ ਜੀ ਆਪਾਂ ਕੱਖ, ਤੇ ਹੁਣ ਆਪਾਂ ਗੋਹੇ ਦਾ ਬੱਠਲ ਸਿੱਟ ਕੇ ਆਉਣੇ ਆ ਪਹਿਲਾਂ, ਫੇਰ ਲੱਗਾਂਗੇ ਕੰਮਾਂ ਤੇ। ਮੱਝਾਂ ਨੂੰ ਆਪਾਂ ਅੰਦਰ ਆਏ ਬੰਨ ਤਾਂ ਕਈ ਵਾਰ ਜ਼ਿਆਦਾ ਮੀਂਹ ਹੋ ਜਾਂਦਾ, ਫਿਰ ਗਿੱਲੀ ਹੋ ਜਾਂਦੀ ਸੰਨੀ। ਅੰਦਰੋਂ ਖਵਾ ਕੇ ਫੇਰ ਬਾਹਰ ਕੱਢ ਦਾਂਗੇ ਧਾਰ ਕੱਢ ਕੇ। ਕੋਕੋ ਖੜੇ ਆਪਣੇ ਅੰਦਰ, ਤੇ ਉਧਰ ਮਸ਼ੀਨ 'ਚ ਪਾਏ ਪਏ ਜੀ ਕੱਪੜੇ ਆਪਣੇ। ਸਾਰੇ ਕੰਮ ਨਾਲ ਨਾਲ ਚੱਲੀ ਜਾਂਦੇ ਨੇ, ਸੁੱਕਣੇ ਪਾਉਣੇ ਪੈਣਗੇ ਆਪਾਂ ਨੂੰ ਅੰਦਰ।
ਹਾਂਜੀ ਮਿੱਤਰੋ, ਮੰਮੀ ਲਾਈ ਜਾਂਦੀ ਹੈ ਜੀ
ਆਪਾਂ ਲਾ ਰਹੇ ਹਾਂ ਜੀ
ਗੁਲਗੁਲੇ, ਲਾਈ ਜਾਂਦੀ ਹੈ ਜੀ।
ਤੇ ਮੱਠੀਆਂ ਦਾ ਆਟਾ ਆਪਣਾ ਗੁੰਨਿਆ ਪਿਆ। ਅੱਜ ਮੀਂਹ ਸੀਗਾ ਬਹੁਤ, ਹੁਣ ਤਾਂ ਰੁਕ ਗਿਆ।
ਇੱਧਰ ਆ ਗੁਣਿਆ ਪਿਆ ਜੀ।
ਕਿ ਆਪਾਂ ਕੱਪੜੇ ਵੀ ਮਸ਼ੀਨ 'ਚ ਪਾਏ ਹੋਏ ਤੁਹਾਨੂੰ ਦਿਖਾਏ ਸੀ, ਤੇ ਨਾਲੇ ਆਪਾਂ ਇਹ ਚੀਜ਼ ਬਣਾ ਰਹੇ ਹਾਂ। ਠੀਕ ਹੈ ਜੀ। ਉਹ ਆਪਾਂ ਸਿੱਟਿਆ ਸੀ, ਤੁਹਾਨੂੰ ਦਿਖਾਇਆ ਸੀ। ਆਪਾਂ ਉੱਧਰੋਂ ਕੰਮ ਫਤਿਹ ਕਰਤਾ ਸਾਰਾ। ਤੇ ਤੁਸੀਂ ਵੀ ਆ ਕੇ ਸਾਰੇ ਛਕੋ ਜੀ, ਸਾਰੇ ਮੇਰੇ ਭੈਣ ਭਰਾ ਸਾਰੇ ਜਾਣੇ ਆਓ ਜੀ। ਮੀਂਹ ਦਾ ਠੰਡਾ ਮੌਸਮ ਹੈ। ਅਰਮਾਨ ਨੇ ਬੋਲ ਬੋਲ ਕੇ, ਮੈਂ ਬੋਲ ਬੋਲ ਕੇ ਤੇਲ ਠੰਡਾ ਕਰ ਦਿੰਦੇ ਹਾਂ ਅਸੀਂ। ਇੱਕ ਮੇਰਾ ਹੱਥ ਮੱਚ ਗਿਆ ਥੋੜ੍ਹਾ ਜਿਹਾ।
ਮੌਸਮ ਪੂਰਾ ਘੈਂਟ ਹੋ ਰਿਹਾ ਜੀ ਤੇ ਆਪਾਂ ਗੁਲਗੁਲੇ ਲਾਈ ਜਾਂਦੇ ਆ ਤੇ ਮੰਮੀ ਬਾਅਦ ਚੋਂ ਮੱਠੀਆਂ ਲਾਹੂਗੀ। ਉਧਰ ਆਟਾ ਉਤਰਿਆ ਪਿਆ ਹੈਗਾ। ਤੇ ਆਜੋ ਤੁਸੀਂ ਵੀ ਖਾਓ ਜੀ। ਇਧਰੇ ਵੀ ਪਈਆਂ, ਇਧਰੇ ਵੀ ਪਈਆਂ ਤੇ ਹਾਲੇ ਬਹੁਤ ਲੱਗ ਰਿਹਾ ਦੇਖਣ ਦੇ ਵਿੱਚ। ਇਹਨਾਂ ਦੇ ਇੰਤਜ਼ਾਰ ਦੇ ਵਿੱਚ ਬੈਠੇ ਆਪਾਂ, ਗਰਮ ਗਰਮ ਖਾਵਾਂਗੇ।
ਲਓ ਜੀ, ਅਸੀਂ ਬਣਾਉਣ ਲੱਗ ਗਏ ਹੁਣ ਮੱਠੀਆਂ। ਅਰਮਾਨੋ ਕਟਿੰਗ ਕਰੀ ਜਾਂਦਾ ਮੱਠੀਆਂ ਦੀ। ਇਹ ਕੱਟੀਆਂ ਪਈਆਂ ਅਰਮਾਨ ਨੇ ਮੱਠੀਆਂ, ਆਹ ਬਣੀਆਂ ਜਾਂਦੀਆਂ, ਆਹ ਬਣ ਗਈਆਂ। ਠੀਕ ਹੈ ਜੀ, ਸਾਰਿਆਂ ਨੇ ਮੱਠੀਆਂ ਵੀ ਜ਼ਰੂਰ ਟੇਸਟ ਕਰੋ ਕਿਹੋ ਜਿਹੀਆਂ ਬਣੀਆਂ।
ਕਿੱਦਾਂ ਦੀਆਂ ਲੱਗ ਰਹੀਆਂ ਤੁਹਾਨੂੰ ਆਪਣੀਆਂ ਮੱਠੀਆਂ, ਆਪਾਂ ਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਆਪਾਂ ਨੂੰ ਤਾਂ ਬਹੁਤ ਦੇਖਣ 'ਚ ਸਵਾਦ ਲੱਗ ਰਹੀਆਂ ਤੇ ਆਪਾਂ ਖਾਧੀਆਂ ਨਹੀਂ। ਤੇ ਇੱਧਰ ਆਪਾਂ ਕਟਿੰਗ ਕਰ ਰਹੇ ਹਾਂ, ਦੇਖ ਸਕਦੇ ਹੋ।
ਅਰਮਾਨ ਕਰ ਰਿਹਾ ਕਟਿੰਗ ਜੀ, ਆਪਾਂ ਇੱਧਰ ਮਾਰ ਰਹੇ ਹਾਂ, ਆਪਣਾ ਥੋੜ੍ਹੇ ਥੋੜ੍ਹੇ ਮੱਠੀਆਂ ਨੂੰ ਹਿਲਾ ਰਹੇ ਹਾਂ। ਠੀਕ ਹੈ ਜੀ, ਜਲ ਨਾ ਜਾਣ ਜਲ ਜਲ ਜ਼ਿਆਦਾ। ਅਤੇ ਬਾਅਦ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਦੀਆਂ ਬਣੀਆਂ। ਅਰਮਾਨ ਹੈਲਪ ਕਰੀ ਜਾਂਦਾ ਵੀ ਮੰਮਾ ਦੀ, ਸਿਖਾ ਰਹੇ ਹਾਂ ਅਰਮਾਨ ਨੂੰ ਮੱਠੀਆਂ ਬਣਾਉਣ, ਹਨਾ ਅਰਮਾਨ? ਚਲੋ ਜੀ, ਬਣੇ ਰਹੋ ਸਾਰੇ ਵੀਡੀਓ ਦੇ ਨਾਲ।
ਹਾਂਜੀ ਮਿੱਤਰੋ, ਆਪਣੀ ਹੋ ਗਈ ਹੁਣ ਸਮਾਪਤੀ। ਇੱਧਰੋਂ ਆਪਾਂ ਪੂਰੀਆਂ ਵਰੀਆਂ ਲਾ ਲਈਆਂ ਤੇ ਫਤਿਹ ਹੋ ਗਿਆ ਹੁਣ ਕੰਮ। ਤੇ ਅੱਜ ਦਾ ਵਲੌਗ ਅੱਜ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਅਗਲੇ ਵਲੌਗ ਦੇ ਵਿੱਚ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ ਉਦੋਂ ਤੱਕ। ਤੇ ਆਹ ਦੇਖੋ ਜੀ, ਵਿੱਚ ਹੀ ਪੂਰੀਆਂ ਪਈਆਂ ਇਹਦੇ, ਤੇ ਇੱਧਰ ਵੀ ਦੇਖ ਸਕਦੇ ਹੋ। ਤੇ ਪੂਰਾ ਮਸਤ ਬਣ ਗਿਆ, ਚੀਜ਼ਾਂ ਬਹੁਤ ਸਵਾਦ ਸੀ ਜੀ।
ਖਾਓ ਪੀਓ, ਫੁੱਲ ਇੰਜੋਏ ਕਰੋ।
ਤੇ ਜੀ ਅਗਲੇ ਵਲੌਗ ਦੇ ਵਿੱਚ ਮਿਲਦੇ ਹਾਂ। ਤੇ ਮੌਸਮ ਵੀ ਪੂਰਾ ਘੈਂਟ ਹੋ ਰਿਹਾ ਸੀ। ਤੇ ਜੇਕਰ ਤੁਹਾਨੂੰ ਅੱਜ ਦਾ ਆਪਣਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।